ਹੈਲੋ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ ਦੀਪ ਸਿੱਧੂ ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਜੋਰਜੱਟ ਆਰੀ ਵਰਕ ਦੇ ਸੂਟ ਲੈ ਕੇ ਆਈ ਹਾਂ, ਜਿਹੜੇ ਕਿ ਬਹੁਤ ਹੀ ਸੋਹਣੇ ਰਹਿਣ ਵਾਲੇ ਨੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਪਲੇਨ ਸਲਵਾਰ, ਜਿਹੜੀ ਲਾਈਨਿੰਗ ਮਸਲੀਨ ਦੀ ਸਲਵਾਰ ਰਹੇਗੀ, ਜਿਹਦੇ ਵਿੱਚ ਲਾਈਨਾਂ ਰਹਿਣਗੀਆਂ ਜੀ। ਇਹਦੇ 'ਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ। ਫਸਟ ਅਨੀਅਨ ਜਿਹਾ ਸ਼ੇਡ ਸੀਗਾ, ਲਾਈਟ ਲਾਈਟ ਕਲਰ ਦੇ ਵਿੱਚ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਲਾਈਟ ਕਲਰ ਹੀ ਪੈਂਦੇ ਨੇ। ਤੇ ਤੁਸੀਂ ਇਹਦੇ ਨੀਚੇ ਸਲਵਾਰ ਨਾਲ ਦਾ ਟਾਫਟਾ ਲਗਾ ਕੇ ਇਹਨੂੰ ਬਹੁਤ ਵਧੀਆ ਲੁੱਕ ਦੇ ਸਕਦੇ ਹੋ। ਇਹ ਤੁਸੀਂ ਸੂਟ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ। ਤੇ ਥਰਡ ਕਲਰ ਦੇਖੋ ਇਹਦਾ ਕਿੰਨਾ ਪਿਆਰਾ ਹੈਗਾ ਜੀ। ਤਿੰਨੋਂ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਆਰੀ ਵਰਕ ਦਾ ਕੰਮ ਕੀਤਾ ਹੋਇਆ, ਪ੍ਰਿੰਟ ਸੂਟ ਨੇ ਇਹ, ਵਿਦਆਊਟ ਦੁਪੱਟਾ ਨੇ ਜੀ। ਠੀਕ ਹੈ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਤਿੰਨ ਕਲਰ ਨੇ, ਜਿਹੜਾ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਆਰਡਰ ਕਰ ਸਕਦੇ ਹੋ। ਤੇ ਬਹੁਤ ਹੀ ਆਪਾਂ ਨਾਰਮਲ ਰੇਂਜ ਦੇ ਵਿੱਚ ਇਹ ਸੂਟ ਦੇ ਦੇਣੇ ਨੇ ਤੁਹਾਨੂੰ। ਜਿਹੜਾ ਨੈਕਸਟ ਹੈਗਾ ਜੀ ਕਲਰ ਬਹੁਤ ਸੋਹਣਾ ਮਸਟਰਡ, ਇਹਦੇ ਵਿੱਚ ਸੀਕੁਐਂਸ ਵਰਕ ਰਹੇਗਾ ਹੈਗਾ। ਇਹ ਵੀ ਜੋਰਜੱਟ ਦੇ ਵਿੱਚ ਫੈਬਰਿਕ ਹੈ, ਬਹੁਤ ਸੋਹਣਾ ਸੌਫਟ ਜਿਹੜੀ ਜੋਰਜੱਟ ਹੈ ਤੁਹਾਨੂੰ ਮਿਲੂਗੀ। ਠੀਕ ਹੈ ਜੀ, ਬਹੁਤ ਹੀ ਪਤਲੀ ਜੋਰਜੱਟ ਮਿਲੇਗੀ ਤੇ ਇਹਦੇ ਨਾਲ ਪਲੇਨ ਮਸਲੀਨ ਦੀ ਸਲਵਾਰ ਰਹੇਗੀ। ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ। ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਵਾ ਕੇ ਲੈ ਸਕਦੇ ਹੋ, ਸਿੰਗਲ ਕਲਰ ਦਾ ਸਲਵਾਰ ਨਾਲ ਦਾ ਵੀ ਲੈ ਸਕਦੇ ਹੋ। ਨੈਕਸਟ ਕਲਰ ਦੇਖੋ ਕਿੰਨਾ ਸੋਹਣਾ, ਮੋਰ ਪੰਖੀ ਫਰੋਜ਼ੀ ਜਿਹਾ ਕਲਰ ਹੈਗਾ ਜੀ। ਇਹਦੇ ਵਿੱਚ ਵੀ ਸੀਕੁਐਂਸ ਵਰਕ ਰਹੇਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੂਟ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਾਂ ਅਵੇਲੇਬਲ ਹੈਗੀ ਆ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਕਰ ਦਿੰਨੇ ਆ। ਤੇ ਉਸ ਤੋਂ ਬਾਅਦ ਜਿਹੜੇ ਇਹ ਸੂਟ ਹੈਗੇ ਨੇ ਜੀ, ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ। ਜੇ ਭੈਣਾਂ ਤੁਸੀਂ ਬਾਹਰ ਬੈਠੀਆਂ, ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਤੁਸੀਂ ਬਾਹਰ ਵੀ ਸੂਟ ਮੰਗਵਾ ਸਕਦੇ ਹੋ। ਦੇਖੋ ਪਿੰਕ ਕਲਰ ਕਿੰਨਾ ਸੋਹਣਾ, ਇਹਦੇ ਵਿੱਚ ਵੀ ਸੀਕੁਐਂਸ ਵਰਕ ਰਹੇਗਾ। ਕਲਰ ਬਹੁਤ ਸੋਹਣਾ ਜੀ। ਸ਼ਰਟ ਨੀਚੇ ਤੁਸੀਂ ਲਾਈਨਿੰਗ ਲਗਾ ਸਕਦੇ ਹੋ, ਸ਼ਰਟ ਨੀਚੇ ਟਾਫਟਾ ਲੱਗੇਗਾ ਤੇ ਸਲਵਾਰ ਨੀਚੇ ਲਾਈਨਿੰਗ ਲਗਾ ਸਕਦੇ ਹੋ। ਬਾਕੀ ਜੇ ਤੁਸੀਂ ਵਿਦਆਊਟ ਲਾਈਨਿੰਗ ਪਹਿਨਣਾ ਪਸੰਦ ਕਰਦੇ ਹੋ, ਸਲਵਾਰ ਵਿਦਆਊਟ ਲਾਈਨਿੰਗ ਵੀ ਪਹਿਨ ਸਕਦੇ ਹੋ ਜੀ। ਇਹਦੇ ਵਿੱਚ ਵੀ ਤਿੰਨ ਕਲਰ ਤੁਹਾਨੂੰ ਦਿਖਾਏ ਨੇ, ਮਸਟਰਡ, ਮੋਰਪੰਖੀ ਫਰੋਜ਼ੀ ਤੇ ਪਿੰਕ। ਦੇਖੋ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਨੈਕਸਟ ਪੈਟਰਨ ਆ ਗਿਆ ਜੀ, ਇਹਦੇ 'ਚ ਤਿੰਨ ਡਿਜ਼ਾਈਨ ਤੁਹਾਨੂੰ ਦਿਖਾ ਰਹੀ ਹਾਂ ਅੱਜ। ਇਹਦੇ ਵਿੱਚ ਵੀ ਦੇਖੋ ਬਹੁਤ ਸੋਹਣਾ ਸੀਕੁਐਂਸ ਵਰਕ ਬਣਿਆ ਹੋਇਆ। ਇਹ ਵੀ ਲਾਈਟ ਲੈਮਨ ਜਿਹਾ ਕਲਰ ਹੈਗਾ, ਬਹੁਤ ਸੋਹਣਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਮੇਰੀ ਭੈਣ, ਜਲਦੀ ਜਲਦੀ ਆਰਡਰ ਕਰ ਦਿਓ, ਕਿਉਂਕਿ ਲਿਮਟਿਡ ਜਿਹਾ ਸਟਾਕ ਹੁੰਦਾ ਜੀ ਤੇ ਫਿਰ ਇੱਕ ਇੱਕ ਹੀ ਸੂਟ ਇਹਦੇ ਨਾਲ ਦੇ ਮਿਲਦੇ ਨੇ। ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਫਰੋਜ਼ੀ ਕਲਰ ਬਹੁਤ ਸੋਹਣਾ ਜੀ।
ਇਹਦੇ ਨਾਲ ਸਲਵਾਰਾਂ ਮਸਲੀਨ ਦੀਆਂ ਰਹਿਣ ਰਹਿਣਗੀਆਂ ਤੇ ਜਿਹੜੀ ਸ਼ਰਟ ਹੈ ਜੀ, ਉਹ ਜੋਰਜੱਟ ਦੀ ਰਹੇਗੀ। ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ, ਤਿੰਨ ਤਿੰਨ ਮੀਟਰ ਦਾ ਪੀਸ ਨਹੀਂ ਮਿਲਣਾ ਹੈਗਾ ਕੋਈ ਵੀ, ਕਿਉਂਕਿ ਜਿੱਦਾਂ ਪਿੱਛੋਂ ਆਉਂਦਾ ਜੀ ਆਪਾਂ ਉੱਦਾਂ ਹੀ ਦੇ ਸਕਦੇ ਹਾਂ। ਦੇਖੋ, ਆਪਾਂ ਨੀਚੇ ਸਲਵਾਰ ਦਾ ਕੱਪੜਾ ਰੱਖਿਆ, ਉੱਪਰ ਰੱਖਿਆ ਸ਼ਰਟ, ਕਿੰਨੀ ਵਧੀਆ ਫਾਈਨਲ ਦੀ ਲੁੱਕ ਆਈ ਹੈ। ਕਿਉਂਕਿ ਜਦੋਂ ਵੀ ਤੁਸੀਂ ਟਾਪਟਾ ਡਾਈ ਕਰਵਾਉਂਦੇ ਹੋ, ਤੁਸੀਂ ਸਲਵਾਰ ਨਾਲ ਦਾ ਹੀ ਕਰਵਾਉਣਾ। ਬਾਕੀ ਦੱਸਿਓ ਜੀ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ, ਫਿਰ ਆਪਾਂ ਜਲਦੀ ਜਲਦੀ ਹੋਰ ਵੀਡੀਓ ਲੈ ਕੇ ਆਵਾਂਗੇ। ਇਹ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ। Thank you.